ਬੋਲੇ ਸਲੋਕ ਮਹਲਾ 5 ਇਕਾ ਓੰਕਾਰ ਸਤਗੁਰ ਪ੍ਰਸਾਦ ਰਤੇ ਸੇ ਜੇ ਮੁਖ ਨਾ ਮੋੜਨ ਜਿਨਨੀ ਸੰਝਾਤਾ ਸਾਈ ਝੜ ਝੜ ਪਮੰਦੇ ਕੱਚੇ ਬਿਰਹੀ ਜਿਨਾਂ ਕਾਰ ਨ ਆਈ ਢਣੀ ਵਿਹੂਣਾ ਪਾਟ ਪਟੰਬਰ ਭਾਹੀ ਸੇਤੀ ਜਾਲੇ ਢੂੜੀ ਵਿੱਚ ਲੁੜੰਦੜੀ ਸੋਹਾ ਨਾਨਕ ਤੈ ਸਹ ਨਾਲੀ ਗੁਰ ਕੈ ਸ਼ਬਦ ਆਰਾਦੀ ਐ ਨਾਮ ਰੰਗ ਬੈਰਾਗ ਜੀਤੇ ਪੰਜ ਬੈਰਾਈਆ ਨਾਨਕ ਸਫਲ ਮਾਰੂ ਇਹੋ ਰਾਗ ਜਾ ਮੂ ਇੱਕ ਤਾਂ ਲੱਖ ਤਉ ਜਿਤੀ ਪਿੰਣੜੇ ਦਰ ਕਿੱਟੜੇ ਬ્રાਹਮਣ ਬਿਰਥਾ ਗयो ਜਨਮ ਜਿਨ ਕੀ ਤੋ ਸੋ ਵਿਸਰੇ ਸੋਰਠ ਸੋ ਰਸ ਪੀਜੀਐ ਕਬ ਹੂ ਨਾ ਫੀਕਾ ਹੋਏ ਨਾਨਕ RAM ਨਾਮ ਗੁਣ ਗਾਈਐ ਦਰਗਾਹ ਨਿਰਮਲ ਸੋਏ ਜੋ ਪ੍ਰਭ ਰਖੇ ਆਪ ਤਿਨ ਕੋਏ ਨ ਮਾਰਈ ਅੰਦਰ ਨਾਮ ਨਿਧਾਨ ਸਦਾ ਗੁਣ ਸਾਰੇਈ ਇਕਾ ਤੇਕ ਅਗੰਮ ਮਨ ਤਨ ਪ੍ਰਭ ਧਾਰਈ ਲੱਗਾ ਰੰਗ ਅਪਾਰ ਕੋ ਨਾ ਉਤਾਰਈ ਗੁਰਮੁਖ ਹਰਿ ਗੁਣ ਗਾਏ ਸਹਜ ਸੁਖ ਸਾਰਈ ਨਾਨਕ ਨਾਮ ਨਿਧਾਨ ਹਿਰਦੈ ਉਰ ਹਾਰਈ ਕਰੇ ਸੋ ਚੰਗਾ ਮਨ ਦੁਈ ਗੜਤ ਲਾਹੇ ਆਪਣੀ ਨਦਰ ਨਿਹਾਲ ਆਪੇ ਲਹੂ ਲਾਈ ਜਨ ਦੇ ਹੋ ਮਤੀ ਅਪਦੇਸ ਵਿਚੋਂ ਹੋ ਭਰਮ ਜਾਏ ਜੋ ਧੁਰ ਲਿਖਿਆ ਲੇਖ ਸੋਈ ਸਭ ਕਮਾਏ ਸਭ ਕਸ਼ ਤਿਸਦੈ ਵਸ ਦੂਜੀ ਨਾਹੀਂ ਜਾਏ ਨਾਨਕ ਸੁਖ ਆਨੰਦ ਭਾਏ ਪਰਭੂ ਕੀ ਮਨ ਰਜਾਇ ਗੁਰ ਪੂਰਾ ਜਿਨ ਸਿਮਰਿਆ ਸੇ ਭਏ ਨਿਹਾਲ ਨਾਨਕ ਨਾਮ ਆਰਾਧਣਾ ਕਾਰਜ ਆਵੈ ਰਾਸ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ ਨਾਨਕ ਜਿਉ ਮਤਨ ਮਾਧਾਨੀਆਂ ਤਿਉ ਮਥੇ ਧਰਮ ਰਾਏ ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪਨੀਤ ਖੁੱਬੜੀ ਕੋਥਾਇ ਮਿੱਠੀ ਗਲਨ ਕਮੰਤਰੀਆ ਨਾਨਕ ਸੇ ਹੀ ਉੱਭਰੇ ਜਿੰਨਾ ਭਾਗ ਮਥਾਏ ਸੁੱਤੜੇ ਸੁਖੀ ਸਵੰਨ ਜੋ ਰੱਤੇ ਸਹਿ ਆਪਣੇ ਪ੍ਰੇਮ ਵਿਸ਼ੋਹਾ ਧੜੀ ਸੋ ਅਠੇ ਪਹਿਰ ਨਵੰਨ ਸੁੱਤੜੇ ਆਸੰਖ ਮਾਇਆ ਝੂਠੀ ਕਾਰਨੇ ਨਾਨਕ ਸੇ ਜਾਗਨ ਜੇ ਰਸ ਨਾ ਨਾਮ ਉਚਾਰਨੇ ਮ੍ਰਿਗ ਤਿਸਨਾ ਪੇਖ ਭੁੱਲਨੇ ਵੁਠੇ ਨਗਰ ਗੰਧਰਵ ਜਿਨਨੀ ਸੱਚ ਆਰਾਧਿਆ ਨਾਨਕ ਮਨ ਤਨ ਫਭ ਪਤਤ ਉਧਾਰਨ ਪਾਰ ਬ੍ਰਹਮ ਸਮਰਥ purਖੇ અપਾਰ ਜਿਸਹਿ ਉਧਾਰੇ ਨਾਨਕਾ ਸੋ ਸਿਮਰੇ ਸਿਰਜਨਹਾਰ ਦੂਜੀ ਛੋੜ ਕਵਾਟੜੀ ਇਕਸ ਸੋਚਿਤ ਲਾਏ ਦੂਜੈ ਭਾਵੀ ਨਾਨਕਾ ਵਹਿਣ ਲਡੰਡੜੀ ਜਾਏ ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣ ਜਾ ਰਿਆ ਸੱਚ ਵਖਰ ਜਿੰਨੀ ਲਦਿਆ ਸੇ ਸੱਚੜੇ ਪਾਸਾਰ ਪੰਥਾ ਪ੍ਰੇਮ ਨ ਜਾਣਈ ਪੂਲੀ ਫਿਰੈ ਗਵਾਰ ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ ਆਂਦਿਆਰ ਮਾਇਆ ਮਨੋ ਨਾ ਵਿਸਰੇ ਮੰਗੈ ਧੰਮ ਧੰਮ ਸੋ ਪ੍ਰਭ ਚਿਤ ਨ ਆਵਈ ਨਾਨਕ ਨਹੀਂ ਕਰਮ ਤਿ ਚਰ ਮੂਲ ਨਾ ਥੁੜੀ ਦੋ ਜਿ ਚਰ ਆਪ ਕਿਰਪਾਲ ਸ਼ਬਦਿਆ ਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ ਖੰਬ ਵਿਕਾਂਦੜੇ ਜੇ ਲਹਾ ਕਿੰਨਾ ਸਾਵੀ ਤੋਲ ਤਨ ਜੜਾਈ ਆਪਣੇ ਲਹਾ ਸੋ ਸੱਜਣ ਟੋਲ ਸੱਜਣ ਸੱਚਾ ਬਾਦਸ਼ਾਹ ਸਿਰਛਾ ਹਾਂਦੇ ਸ਼ਾਹੋ ਜਿਸ ਪਾਸ ਬਹਿਠਿਆ ਸੋਹੀ ਐ ਸਬਨਹਾ ਦਾਵੇ ਸਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ 9